ਮਾਤਾ, ਠੀਕ ਹੋ?
ਹਾਂ, ਠੀਕ ਹੈ ਜੀ।
ਕੀ ਗੱਲ ਹੋ ਗਈ ਸੀ ਤੁਹਾਨੂੰ?
ਉਹ ਪਤਾ ਨਹੀਂ ਲੱਗਾ ਯਾਰ, ਚੱਕਰ ਆਉਂਦੇ ਸੀ ਵੱਡੇ ਵੱਡੇ।
ਅੱਛਾ, ਠੀਕ ਹੋ ਨਾ? ਤੁਰ ਲੈਂਦੇ ਹੋ ਵਧੀਆ?
ਹਾਂ, ਤੁਰ ਲੈਂਦੇ ਹਾਂ, ਤੁਰ ਲੈਂਦੇ, ਬੜੇ ਸੋਹਣੇ ਤੁਰ ਲੈਂਦੇ।
ਅੱਛਾ, ਤੁਰ ਕੇ ਦਿਖਾ ਦਿਓ।
ਅੱਛਾ ਜੀ, ਬੜਾ ਬੜਾ ਸੋਹਣਾ ਅਰਮਾਨ ਆ ਗਿਆ।
ਅਰਮਾਨ ਆ ਗਿਆ?
ਅਰਮਾਨ ਆ ਗਿਆ, ਬੜਾ ਸੋਹਣਾ ਅਰਮਾਨ ਆ ਗਿਆ। ਹੁਣ ਕੋਈ ਨਹੀਂ ਤਕਲੀਫ। ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਕੀ ਲੱਗਦੇ ਮਾਤਾ ਤੁਹਾਡੇ ਜੀ?
ਦਾਦੀ ਜੀ ਲੱਗਦਾ।
ਕੀ ਗੱਲ ਹੋ ਗਈ ਸੀ ਇਹਨਾਂ ਨੂੰ?
ਅਧਰੰਗ ਦੀ ਸ਼ਿਕਾਇਤ ਹੋ ਗਈ ਸੀ ਤੇ।
ਅਧਰੰਗ ਹੋ ਗਿਆ ਸੀ?
ਹਾਂਜੀ।
ਤੇ ਫਿਰ?
ਹੁਣ ਦਵਾਈ ਖਾਂਦੇ ਰਹੇ ਤੇ ਬਾਕੀ ਠੀਕ ਨੇ ਇਹਨੂੰ।
ਕਿੱਥੋਂ ਦਵਾਈ ਖਾਧੀ ਸੀ?
ਡਾਕਟਰ pargat singh ਤੋਂ ਜੀ।
ਕਿਹੜਾ ਪਿੰਡ ਹੈ ਜੀ?
ਧੀਰਾ ਪੁੱਤਰਾ ਜੀ।
ਠੀਕ ਜੇ ਹੁਣ?
ਹਾਂਜੀ, ਬਿਲਕੁਲ ਸਹੀ।
ਵਧੀਆ?
ਸਹੀ ਨੇ।
ਕਿੰਨੀ ਉਮਰ ਹੈ ਮਾਤਾ ਜੀ ਦੀ?
ਉਮਰ 80-85 ਸਾਲ ਹੋਣੀ ਹੈ।
ਅੱਛਾ, ਹੁਣ ਵਧੀਆ ਤੁਰ ਲੈਂਦੇ ਆ, ਕੋਈ ਤਕਲੀਫ ਨਹੀਂ?
ਹਾਂਜੀ। ਹਾਂ, ਬਿਲਕੁਲ ਸਹੀ ਨੇ।
ਵਧੀਆ। ਕੀ ਸੰਦੇਸ਼ ਦੇਣਾ ਚਾਹੋਗੇ ਆਮ ਜਨਤਾ ਨੂੰ?
ਵੀ ਜੇ ਕਿਸੇ ਨੂੰ ਪ੍ਰੋਬਲਮ ਹੈਗੀ ਤੇ ਇੱਥੇ ਦਵਾਈ ਖਾਣ। ਹਾਂਜੀ।
ਠੀਕ ਹੋ ਜਾਣਗੇ?
ਹਾਂ, ਬਿਲਕੁਲ ਸਹੀ ਹੋ ਜਾਣਗੇ।
ਕਿਹੜਾ ਪਿੰਡ ਤੁਹਾਡਾ ਜੀ?
ਸੁੱਬਾ ਜਦੀਦ ਪਿੰਡ ਹੈ ਜੀ।
ਕੀ ਨਾਮ ਤੁਹਾਡਾ ਜੀ?
ਜਰਮਲ ਸਿੰਘ ਜੀ।
ਜ਼ਿਲ੍ਹਾ ਕਿਹੜਾ?
ਫਿਰੋਜ਼ਪੁਰ ਜੀ।
ਠੀਕ ਹੈ।
ਠੀਕ ਹੈ।
ਲਾਈਟ ਛੱਡੋ ਬਾਹਰ।